ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਐਡਵੋਕੇਟਸ ਐਂਡ ਕਮਿਊਨਿਟੀ ਮੈਂਬਰਾਂ ਦਾ ਕਹਿਣਾ ਹੈ ਕਿ ਕੈਨੇਡਾ ਵਿੱਚ ਵੱਧ ਰਹੀ ਧਾਰਨਾ ਕਿ ਦੇਸ਼ ਦੀਆਂ ਕੁਝ ਆਰਥਿਕ ਸਮੱਸਿਆ ਲਈ ਇਮੀਗ੍ਰੇਸ਼ਨ ਜ਼ਿੰਮੇਵਾਰ ਹੈ, ਇੱਕ ਜੈਨੋਫੋਬਿਕ ਪ੍ਰਤੀਕਿਰਿਆ ਨੂੰ ਵਧਾ ਰਹੀ ਹੈ, ਜਿਸ ਦਾ ਸਬੂਤ ਘੱਟ ਗਿਣਤੀ ਦੇ ਵਿਰੁੱਧ ਨਫ਼ਰਤ ਅਪਰਾਧਾਂ ਦੇ ਵਿੱਚ ਵਾਧਾ ਦਰਸਾਉਂਦਾ ਹੈ। ਲੰਮੇ ਸਮੇਂ ਤੋਂ ਇੱਕ ਰਾਸ਼ਟਰ ਜੋ ਨਵੇਂ ਆਏ ਲੋਕਾਂ ਦਾ ਸਵਾਗਤ ਕਰਨ ਵਿੱਚ ਮਾਣ ਮਹਿਸੂਸ ਕਰਦਾ ਹੈ, ਕੈਨੇਡਾ ਨੂੰ ਹਾਲ ਹੀ ਦੇ ਸਾਲਾਂ ਵਿੱਚ ਅੰਤਰਰਾਸ਼ਟਰੀ ਵਿਦਿਆਰਥੀ ਅਤੇ ਕਾਮਿਆਂ ਵਰਗੇ ਅਸਥਾਈ ਨਿਵਾਸੀਆਂ ਦੀ ਗਿਣਤੀ ਵਿੱਚ ਤਿੱਖੇ ਵਾਧੇ ਲਈ ਗਿਣਿਆ ਜਾ ਰਿਹਾ ਸੀ। ਓਪੀਨੀਅਨ ਪੋਲ ਲੋਕਾਂ ਦੇ ਵੱਧ ਰਹੇ ਹਿੱਸੇ ਨੂੰ ਦਰਸਾਉਂਦੇ ਨੇ ਕਿ ਕੈਨੇਡਾ ਵਿੱਚ ਬਹੁਤ ਜ਼ਿਆਦਾ ਪ੍ਰਵਾਸੀ ਨੇ ਅਤੇ ਬਹੁਤ ਸਾਰੇ ਵਿਗੜੇ ਰਿਹਾਇਸ਼ੀ ਸੰਕਟ ਅਤੇ ਰਹਿਣ-ਸਹਿਣ ਦੀ ਲਾਗਤ ਦੇ ਵਾਧੇ ਲਈ ਵੀ ਜ਼ਿੰਮੇਵਾਰ ਉਹਨਾਂ ਨੂੰ ਠਹਿਰਾਇਆ ਜਾ ਰਿਹਾ ਹੈ, ਜਿਸ ਨਾਲ ਜਸਟਿਨ ਟਰੂਡੋ ਦੀ ਘੱਟ ਗਿਣਤੀ ਲਿਬਰਲ ਸਰਕਾਰ ਦੀ ਲੋਕਪ੍ਰਿਯਤਾ ਵਿੱਚ ਗਿਰਾਵਟ ਆਂਦੀ ਜਾਪ ਰਹੀ ਹੈ। ਤੇ ਇੱਕ ਰਾਸ਼ਟਰੀ ਚੋਣ ਜਿੱਥੇ ਅਕਤੂਬਰ 2025 ਤੋਂ ਬਾਅਦ ਹੋਣ ਵਾਲੀ ਹੈ, ਇਸ ਹਫ਼ਤੇ ਨਿਊ ਡੈਮੋਕ੍ਰੇਟ ਪਾਰਟੀ ਦੁਆਰਾ ਸਰਕਾਰ ਲਈ ਆਪਣਾ ਸਵੈਚਾਲਿਤ ਸਮਰਥਨ ਵਾਪਸ ਲੈਣ ਤੋਂ ਬਾਅਦ ਜਲਦੀ ਆ ਸਕਦੀ ਹੈ। ਸਟੈਟਿਸਟਿਕਸ ਕੈਨੇਡਾ ਦਾ ਤਾਜ਼ਾ ਅੰਕੜਾ, ਜਿਸ ਵਿੱਚ 2019 ਤੋਂ 2023 ਤੱਕ ਪੁਲਿਸ ਦੁਆਰਾ ਨਫ਼ਰਤੀ ਅਪਰਾਧਾਂ ਦੀ ਰਿਪੋਰਟ ਦੁੱਗਣੀ ਤੋਂ ਵੀ ਜ਼ਿਆਦਾ ਹੋ ਗਈ ਹੈ। 2023 ਦੇ ਵਿੱਚ ਨਸਲ ਅਤੇ ਨਸਲ ਦੁਆਰਾ ਪ੍ਰੇਰਿਤ 44.5% ਘਟਨਾਵਾਂ ਦੇ ਨਾਲ ਨਫ਼ਰਤ ਅਪਰਾਧਾਂ ਵਿੱਚ ਕਤਲ ਅਤੇ ਹਮਲੇ ਤੋਂ ਲੈ ਕੇ ਸ਼ਰਾਰਤ ਅਤੇ ਨਫ਼ਰਤ ਦੇ ਜਨਤਕ ਨੂੰ ਉਕਸਾਉਣ ਤੱਕ ਵੀ ਕੁਝ ਸ਼ਾਮਲ ਹੋ ਗਿਆ ਹੈ। ਪ੍ਰਵਾਸੀ ਜਿੱਥੇ ਵਿਰੋਧੀ ਭਾਵਨਾ ਵਿੱਚ ਸਪਸ਼ਟ ਵਾਧਾ ਕੈਨੇਡਾ ਦੇ ਅੰਦਰ ਲੰਮੇ ਸਮੇਂ ਤੋਂ ਚੱਲ ਰਹੀ ਸਹਿਮਤੀ ਦੇ ਉਲਟ ਹੈ, ਦੇਸ਼ ਮਾਨਵਵਾਦੀਆਂ ਅਤੇ ਆਰਥਿਕ ਅਪਰਾਧਾਂ ਤੇ ਨਵੇਂ ਆਏ ਲੋਕਾਂ ਦਾ ਸਵਾਗਤ ਕਰਦਾ ਹੈ। ਕੈਨੇਡੀਅਨ ਐਂਟੀ ਹੇਟ ਨੈਟਵਰਕ ਇੱਕ ਐਡਵੋਕੇਸੀ ਸੰਸਥਾ ਦੀ ਖੋਜਕਰਤਾ ਪੀਟਰ ਸਮਿਥ ਨੇ ਕਿਹਾ ਕਿ ਪਰ ਰਿਹਾਇਸ਼ ਅਤੇ ਕਿਫਾਇਤੀ ਸਮਰੱਥਾ ਦੀ ਘਾਟ ਬਾਰੇ ਚਿੰਤਾ ਨੇ ਉਸ ਸਹਿਮਤੀ ਨੂੰ ਕਮਜ਼ੋਰ ਕਰ ਦਿੱਤਾ ਅਤੇ ਸਾਲਾਂ ਤੋਂ ਪੁਰਾਣੇ ਐਂਟੀ ਇਮੀਗ੍ਰੈਂਟਸ ਟ੍ਰੋਪਸ ਨੂੰ ਤਾਜ਼ਾ ਜੀਵਨ ਦਿੱਤਾ। ਲੋਕ ਬਦਲਣ ਲਈ ਕੁਝ ਲੱਭ ਰਹੇ ਨੇ ਅਤੇ ਲੋਕ ਕਿਸੇ ਨੂੰ ਦੋਸ਼ ਦੇਣ ਲਈ ਵੀ ਲੱਭ ਰਹੇ ਨੇ। ਉਹਨਾਂ ਨੇ ਕਿਹਾ ਕਿ ਟੀਚਾ ਬਦਕਿਸਮਤੀ ਨਾਲ ਅਤੇ ਤੁਸੀਂ ਜਾਣਦੇ ਹੋ ਕਿ ਇੱਕ ਬਹੁਤ ਆਸਾਨ ਪ੍ਰਵਾਸੀ ਹੈ। ਕੈਨੇਡਾ ਨੇ 2023 ਵਿੱਚ 4,70,000 ਤੋਂ ਵੱਧ ਨਵੇਂ ਅਸਥਾਈ ਨਿਵਾਸੀ ਸ਼ਾਮਲ ਕੀਤੇ, ਜਾਂ ਇਸ ਦੀ ਆਬਾਦੀ ਦਾ ਲਗਭਗ 1%, ਪਰ ਇਮੀਗ੍ਰੇਸ਼ਨ ਸੰਸਥਾਵਾਂ ਦੇ ਵਿੱਚ ਸਭ ਤੋਂ ਵੱਡੀ ਛਾਲ ਅਸਥਾਈ ਨਿਵਾਸੀ, ਖਾਸ ਤੌਰ ਤੇ ਵਿਦਿਆਰਥੀ ਅਤੇ ਕਰਮਚਾਰੀਆਂ ਦੁਆਰਾ ਆਉਂਦੀ ਹੈ, ਜਿਨ੍ਹਾਂ ਦੀ ਰੈਂਕ ਸਿਰਫ 2 ਸਾਲ ਵਿੱਚ 2022 ਦੀ ਦੂਜੀ ਤਿਮਾਹੀ ਦੇ ਅੰਦਰ 1.4 ਮਿਲੀਅਨ ਤੋਂ ਦੁੱਗਣੀ ਹੋ ਕੇ 2024 ਦੀ ਦੂਜੀ ਤਿਮਾਹੀ ਵਿੱਚ 2.8 ਮਿਲੀਅਨ ਹੋ ਗਈ ਹੈ। ਸਟੈਟਿਸਟਿਕਸ ਕੈਨੇਡਾ ਦੇ ਅੰਕੜਿਆਂ ਦੇ ਅਨੁਸਾਰ ਇਹ ਰਿਪੋਰਟ ਦੇਖਣ ਨੂੰ ਮਿਲ ਰਹੀ ਹੈ। ਪਿਛਲੇ ਮਹੀਨੇ ਵਿੱਚ ਲੇਗਰ ਪੋਲ ਵਿੱਚ ਪਾਇਆ ਗਿਆ ਕਿ ਸਰਵੇਖਣ ਕੀਤੇ ਗਏ 65% ਕੈਨੇਡੀਅਨਾਂ ਦਾ ਮੰਨਣਾ ਹੈ ਕਿ ਕੈਨੇਡੀਅਨ ਸਰਕਾਰ ਦੀ ਮੌਜੂਦਾ ਇਮੀਗ੍ਰੇਸ਼ਨ ਯੋਜਨਾ ਬਹੁਤ ਸਾਰੇ ਲੋਕਾਂ ਨੂੰ ਸਵੀਕਾਰ ਕਰੇਗੀ। ਬਹੁਤਿਆਂ ਨੇ ਇਹ ਵੀ ਕਿਹਾ, ਉਹਨਾਂ ਦਾ ਇਹ ਮੰਨਣਾ ਹੈ ਕਿ ਮੌਜੂਦਾ ਇਮੀਗ੍ਰੇਸ਼ਨ ਦਰਾਂ ਹਾਊਸਿੰਗ ਸੰਕਟ ਵਿੱਚ ਯੋਗਦਾਨ ਪਾ ਰਹੀਆਂ ਨੇ ਅਤੇ ਸਿਹਤ ਸੰਭਾਲ ਸੇਵਾਵਾਂ ਤੇ ਜ਼ੋਰ ਦੇ ਰਹੀਆਂ ਨੇ ਅਤੇ ਕੈਨੇਡਾ ਦੀ ਇਮੀਗ੍ਰੇਸ਼ਨ ਨੀਤੀ ਨੂੰ ਬਹੁਤ ਉਦਾਰ ਕਿਹਾ। ਵਰਲਡ ਆਰਗੇਨਾਈਜੇਸ਼ਨ ਆਫ ਕੈਨੇਡਾ ਕਾਨੂੰਨੀ ਸਲਾਹਕਾਰ ਬਲਪ੍ਰੀਤ ਦਾ ਮੰਨਣਾ ਹੈ ਕਿ ਦੇਸ਼ ਦੀ ਆਰਥਿਕ ਬਿਮਾਰੀਆਂ ਪਿੱਛੇ ਨਵੇਂ ਆਏ ਲੋਕਾਂ ਦਾ ਹੱਥ ਹੋਣ ਦੀ ਧਾਰਨਾ ਨੇ ਜੈਨੋਫੋਬਿਕ ਹੁੰਗਾਰਾ ਭਰਿਆ ਤੇ ਉਹਨਾਂ ਨੇ ਕਿਹਾ ਕਿ ਸਿੱਖਾਂ ਨੂੰ ਅਕਸਰ ਨਫ਼ਰਤ ਦਾ ਨਿਸ਼ਾਨਾ ਬਣਾਇਆ ਜਾਂਦਾ। ਜਦੋਂ ਤੁਸੀਂ ਇਮੀਗ੍ਰੇਸ਼ਨ ਦੀਆਂ ਸਾਰੀਆਂ ਅਖੌਤੀ ਸਮੱਸਿਆਵਾਂ ਨੂੰ ਦਰਸਾਉਣ ਦੇ ਲਈ ਇੱਕ ਸਿੱਖ ਦੀ ਤਸਵੀਰ ਦੀ ਵਰਤੋਂ ਕਰਦੇ ਹੋ ਤਾਂ ਇਹ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ ਕਿ ਸਿੱਖ ਮਰਦ ਜੋ ਆਪਣੀ ਦਸਤਾਰ ਉਹਨਾਂ ਦੀਆਂ ਦਾੜ੍ਹੀਆਂ ਕਾਰਨ ਬਹੁਤ ਦਿਖਾਈ ਦਿੰਦੀਆਂ ਨੇ, ਉਹਨਾਂ ਤੇ ਹਮਲਾ ਕੀਤਾ ਜਾ ਰਿਹਾ। ਉਦਾਹਰਨ ਦੇ ਲਈ ਜੁਲਾਈ ਵਿੱਚ ਇੱਕ ਸਿੱਖ ਵਿਅਕਤੀ ਟੋਰਾਂਟੋ ਦੇ ਸਕਾਰਬਰੋ ਖੇਤਰ ਵਿੱਚ ਜਿੱਥੇ ਗੁਰੂ ਘਰ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ, ਜਦੋਂ ਉਸਨੇ ਕਿਹਾ ਕਿ ਉਸ ਦੀ ਪੱਗ ਕਿਸੇ ਵਿਅਕਤੀ ਨੇ ਉਹਦੇ ਸਿਰ ਤੋਂ ਖੋਹ ਲਈ ਹੈ, ਜੋ ਇੱਕ ਕਾਰ ਵਿੱਚ ਛਾਲ ਮਾਰ ਕੇ ਤੇਜ਼ੀ ਨਾਲ ਚਲਿਆ ਗਿਆ। ਪੁਲਿਸ ਨੇ ਕਿਹਾ ਕਿ ਉਹਨਾਂ ਨੇ ਜਾਂਚ ਕੀਤੀ ਪਰ 15 ਅਗਸਤ ਤੱਕ ਕੋਈ ਗ੍ਰਿਫਤਾਰੀ ਨਹੀਂ ਹੋਈ ਸੀ। ਪੀੜਤ ਰੁਪਿੰਦਰ ਨੂੰ ਡੂੰਘਾ ਸਦਮਾ ਲੱਗਿਆ ਤੇ ਮੈਂ ਇਸ ਘਟਨਾ ਕਾਰਨ ਘਰ ਵਾਪਸ ਜਾਣ ਦੀ ਯੋਜਨਾ ਬਣਾ ਰਿਹਾ। ਮੈਂ ਅਸੁਰੱਖਿਅਤ ਮਹਿਸੂਸ ਨਹੀਂ ਕਰਦਾ। ਸਿੰਘ ਨੇ ਕਿਹਾ ਕਿ 2022 ਵਿੱਚ ਇੱਕ ਵਿਦਿਆਰਥੀ ਵਜੋਂ ਭਾਰਤ ਤੋਂ ਕੈਨੇਡਾ ਆਇਆ ਸੀ ਅਤੇ ਹੁਣ ਉਸ ਕੋਲ ਵਰਕ ਪਰਮਿਟ ਹੈ। ਕੁਈਨਜ਼ ਯੂਨੀਵਰਸਿਟੀ ਦੇ ਰਾਜਨੀਤਿਕ ਵਿਗਿਆਨੀ ਕ੍ਰਿਸਚੀਅਨ ਨੇ ਕਿਹਾ ਹੈ ਕਿ ਕੈਨੇਡਾ ਵਿੱਚ ਪ੍ਰਵਾਸੀਆਂ ਦੀ ਘੱਟ ਗਿਣਤੀ ਨੂੰ ਨਿਸ਼ਾਨਾ ਬਣਾਉਣ ਵਾਲੇ ਨਕਸਲਵਾਦੀ ਅਤੇ ਜੈਨੋਫੋਬਿਕ ਪੋਸਟਾਂ ਹਾਲ ਹੀ ਦੇ ਸਾਲਾਂ ਵਿੱਚ ਆਨਲਾਈਨ ਫੈਲਾਈਆਂ ਗਈਆਂ। ਉਹਨਾਂ ਨੇ ਕਿਹਾ ਕਿ ਇੰਟਰਨੈਟ ਇਹਨਾਂ ਵਿਚਾਰਾਂ ਦੇ ਪ੍ਰਸਾਰ ਨੂੰ ਤੇਜ਼ੀ ਨਾਲ ਅੱਗੇ ਕਰਦਾ ਹੈ ਅਤੇ ਉਹਨਾਂ ਦੇ ਸਮਰਥਨ ਕਰਨ ਵਾਲੇ ਲੋਕ ਨੂੰ ਇੱਕ ਭਾਈਚਾਰੇ ਦਾ ਹਿੱਸਾ ਮਹਿਸੂਸ ਕਰਾਉਂਦਾ ਹੈ। ਇੱਕ ਇੰਟਰਵਿਊ ਵਿੱਚ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਨੇ ਕਿਹਾ ਕਿ ਕੈਨੇਡਾ ਪ੍ਰਵਾਸੀ ਵਿਰੋਧੀ ਭਾਵਨਾਵਾਂ ਤੋਂ ਮੁਕਤ ਨਹੀਂ ਹੈ, ਪਰ ਇਮੀਗ੍ਰੇਸ਼ਨ ਬਾਰੇ ਇਸ ਦੀ ਲੰਬੇ ਸਮੇਂ ਤੋਂ ਬਣੀ ਸਹਿਮਤੀ ਚੁਣੌਤੀਆਂ ਦੇ ਬਾਵਜੂਦ ਰਾਸ਼ਟਰੀ ਪਹਿਚਾਣ ਦਾ ਹਿੱਸਾ ਬਣੀ ਹੋਈ ਹੈ। ਉਹਨਾਂ ਨੇ ਕਿਹਾ ਕਿ ਸਿਆਸਤਦਾਨਾਂ ਨੂੰ ਆਪਣੀ ਭਾਸ਼ਾ ਪ੍ਰਤੀ ਸਾਵਧਾਨ ਰਹਿਣ ਦੀ ਵੀ ਜ਼ਰੂਰਤ ਹੈ। ਮੈਂ ਇਹ ਨਹੀਂ ਕਹਾਂਗਾ ਕਿ ਕੈਨੇਡਾ ਵਿੱਚ ਕੋਈ ਨਕਸਲਵਾਦ ਨਹੀਂ ਹੈ, ਉੱਥੇ ਹਨ। ਉਸ ਨੇ ਕਿਹਾ ਕਿ ਮੈਨੂੰ ਨਹੀਂ ਲੱਗਦਾ ਕਿ ਇਹ ਉਸ ਪੱਧਰ ਤੱਕ ਵਧਿਆ ਜੋ ਅਸੀਂ ਦੂਜੇ ਦੇਸ਼ਾਂ ਵਿੱਚ ਦੇਖਿਆ। ਮੈਨੂੰ ਲੱਗਦਾ ਕਿ ਸਾਨੂੰ ਚੌਕਸ ਰਹਿਣ ਦੀ ਜ਼ਰੂਰਤ ਹੈ।
ਕੰਜ਼ਰਵੇਟਿਵ ਪਾਰਟੀ ਦੇ ਆਗੂ ਪੀਅਰ ਪੋਲੀਵਰ ਜੋ ਚੋਣਾਂ ਦਾ ਕਹਿਣਾ ਹੈ ਕਿ ਜੇਕਰ ਹੁਣ ਚੋਣਾਂ ਕਰਵਾਈਆਂ ਗਈਆਂ ਤਾਂ ਬਹੁਮਤ ਹਾਸਲ ਕਰ ਲਵਾਂਗੇ, ਨੇ ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਨਿਰੰਤਰ ਤੋਂ ਜਿੱਥੇ ਬਾਹਰ ਦੱਸਿਆ ਤੇ ਉੱਥੇ ਹੀ ਹਫੜਾ ਦਫੜੀ ਤੇ ਬਰਬਾਦੀ ਦਾ ਕਾਰਨ ਵੀ ਕਿਤੇ ਨਾ ਕਿਤੇ ਦੱਸਿਆ ਜਾ ਰਿਹਾ। ਲਿਬਰਲਾਂ ਨੇ ਕਿਹਾ ਕਿ ਰਿਹਾਇਸ਼ ਤੇ ਕਿਫਾਇਤੀ ਦੇ ਮੁੱਦੇ ਗੁੰਝਲਦਾਰ ਨੇ, ਪਰ ਰਿਹਾਇਸ਼ ਦੀ ਘਾਟ ਲਈ ਘੱਟੋ-ਘੱਟ ਅੰਸ਼ਕ ਤੌਰ ਤੇ ਇਮੀਗ੍ਰੇਸ਼ਨ ਜ਼ਿੰਮੇਵਾਰ ਹੈ। ਇਸ ਲਈ ਕੈਨੇਡਾ ਅਸਥਾਈ ਵਿਦੇਸ਼ੀ ਕਰਮਚਾਰੀ ਅਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਆਲੇ ਦੁਆਲੇ ਨਿਯਮਾਂ ਨੂੰ ਸਖਤ ਕਰਦੀ ਜਾ ਰਹੀ ਹੈ। ਮਿਲਰ ਨੇ ਅਸਥਾਈ ਵਸਨੀਕ ਦੀ ਰੈਂਕ ਨੂੰ ਹੋਰ ਘਟਾਉਣ ਲਈ ਉਪਾਅ ਦਾ ਵਾਅਦਾ ਕੀਤਾ। ਟਰੂਡੋ ਨੇ ਕਿਹਾ ਕਿ ਉਹ ਨਵੇਂ ਸਥਾਈ ਨਿਵਾਸੀਆਂ ਦੀ ਗਿਣਤੀ ਨੂੰ ਵੀ ਘਟਾਉਣ ਤੇ ਵਿਚਾਰ ਕਰ ਰਹੇ ਹਨ। ਸਟੇਫਨੀ ਕਾਰਵਿਨ ਨੇ ਇੱਕ ਕਾਰਲਟਨ ਯੂਨੀਵਰਸਿਟੀ ਦੇ ਪ੍ਰੋਫੈਸਰ ਜੋ ਰਾਸ਼ਟਰੀ ਸੁਰੱਖਿਆ ਤੇ ਕੱਟੜਪੰਥ ਬਾਰੇ ਖੋਜ ਕਰਦੀਆਂ ਨੇ ਕਿਹਾ ਕਿ ਕੈਨੇਡਾ ਵਿੱਚ ਚੋਣਾਂ ਦੇ ਦੌਰ ਵਿੱਚ ਜਾਣ ਨਾਲ ਇਹ ਮੁੱਦਾ ਹੋਰ ਭਖਦਾ ਜਾ ਸਕਦਾ ਹੈ। ਮੈਨੂੰ ਚਿੰਤਾ ਹੈ ਕਿ ਇਹ ਬਿਹਤਰ ਹੋਣ ਤੋਂ ਪਹਿਲਾਂ ਵਿਗੜ ਜਾਵੇਗਾ, ਇਹ ਉਸ ਵੱਲੋਂ ਕਿਹਾ ਗਿਆ। ਤੇ ਆਟਵਾ ਯੂਨੀਵਰਸਿਟੀ ਦੇ ਕਾਨੂੰਨ ਦੇ ਪ੍ਰੋਫੈਸਰ ਜੈਮੀ ਚੈਨ ਯੂਨ ਲਿਓ ਨੇ ਕਿਹਾ ਹੈ ਕਿ ਸਿਆਸੀ ਨੇਤਾ ਇਮੀਗ੍ਰੇਸ਼ਨ ਬਾਰੇ ਜਨਤਕ ਭਾਵਨਾਵਾਂ ਲਈ ਕੁਝ ਜ਼ਿੰਮੇਵਾਰੀ ਲੈਂਦੇ ਨੇ। ਤੁਸੀਂ ਵੀ ਕੀ ਉਮੀਦ ਕਰੋਗੇ ਕਿ ਉਹ ਆਪਣੀ ਭਾਸ਼ਾ ਨਾਲ ਵਧੇਰੇ ਜ਼ਿੰਮੇਵਾਰ ਤੇ ਸਾਵਧਾਨ ਹੋਣਗੇ? ਇੱਕ ਉਦਾਹਰਨ ਵਜੋਂ ਉਸਨੇ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਦੀਆਂ ਮਈ ਵਿੱਚ ਟਿੱਪਣੀਆਂ ਦਾ ਹਵਾਲਾ ਦਿੱਤਾ, ਜਿਸ ਨੇ ਬਿਨਾਂ ਸਬੂਤ ਸੁਝਾਅ ਦਿੱਤਾ ਕਿ ਇੱਕ ਯਹੂਦੀ ਸਕੂਲ ਵਿੱਚ ਗੋਲੀਬਾਰੀ ਦੇ ਪਿੱਛੇ ਪ੍ਰਵਾਸੀ ਸਨ। ਫੋਰਡ ਨੇ ਇਹ ਬਾਅਦ ਵਿੱਚ ਕਿਹਾ ਸੀ ਕਿ ਉਹਨਾਂ ਦੀਆਂ ਟਿੱਪਣੀਆਂ ਇਸ ਗੱਲ ਤੇ ਜ਼ੋਰ ਦੇਣ ਲਈ ਸਨ ਕਿ ਸਾਨੂੰ ਵੰਡਣ ਦੀ ਬਜਾਏ ਹੋਰ ਵੀ ਬਹੁਤ ਕੁਝ ਕਰਨਾ ਹੈ ਜੋ ਅਸੀਂ ਇਕਜੁੱਟ ਹੋ ਕੇ ਕਰ ਸਕਦੇ ਹਾਂ। ਸੋ ਵੇਖਣਾ ਹੋਵੇਗਾ ਕਿ ਕਿਤੇ ਨਾ ਕਿਤੇ ਹੁਣ ਕੈਨੇਡਾ ਦੇ ਤਾਜ਼ਾ ਹਾਲਾਤਾਂ ਨੂੰ ਲੈ ਕੇ ਲੋਕਾਂ ਦੀਆਂ ਜੋ ਵਿਚਾਰਧਾਰਾਵਾਂ ਨੇ ਕਿਤੇ ਨਾ ਕਿਤੇ ਇੱਕ ਵੱਡਾ ਸੰਕਟ ਕ੍ਰੀਏਟ ਕਰਦੀਆਂ ਜਾ ਰਹੀਆਂ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।